ਸੱਚ ਦੱਸ ਦੇ ਕਿਤੇ ਗੱਭਰੂ ਦੇ ਸਿਰ ਰੱਖ ਕੇ ਸੌਣਾ ਚਾਹੁੰਦੀ ਨੀ। ਤੇਰੇ ਜੱਚਦਾ ਕਾਲਾ ਕਾਲਾ ਸੂਟ ਜੱਟੀਏ, ਮੇਰੇ ਕਹਿਣੇ ਉੱਤੇ ਕਦੇ ਕਦੇ ਪਾ ਲਿਆ ਕਰ।
ਜੇ ਹੱਥ ਮੇਰਾ ਫੜੇ ਸੱਜਣਾ, ਛੱਡੀ ਨਾ।
ਇੱਕ ਕੁੜੀ ਹੈ, ਬਹੁਤ ਸੋਹਣੀ ਕੁੜੀ ਹੈ, ਸਾਰਾ ਕੁਝ ਪੂਰਾ, ਕੋਈ ਕਮੀ ਨਹੀਂ ਉਹਦੇ ਵਿੱਚ ਹੈਗੀ, ਪਰ ਉਹਦਾ ਵਿਆਹ ਨਹੀਂ ਹੋ ਰਿਹਾ। ਕੀ ਕਾਰਨ ਹੋ ਸਕਦਾ?
ਮਾਂ ਨੀ ਮਾਂ ਮੈਨੂੰ ਦੇ ਦਿਲਾਸੇ।
ਉੱਠ ਕੇ ਜੋ ਬਣਿਆ ਸਟਾਰ ਖਾਲਸਾ ਕਾਲਜ ਦਾ ਉਹ ਵੈਲੀਆ ਪੁਰਾਣਾ।
ਹਾਂ, ਆਜਾ ਸੀਨੇ ਲੱਗ ਜਾਵੇ।
ਤੇ ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਮੇਰਾ ਚੈਨਲ ਉੱਡ ਗਿਆ ਹਨਾ, ਤੇ ਮੈਂ ਇੱਥੇ ਲਿੰਕ ਦਿੱਤਾ ਨਵੇਂ ਚੈਨਲ ਦਾ, ਤੇ ਜਾ ਕੇ ਸਾਰਿਆਂ ਨੇ ਇੱਕ ਵਾਰ ਦੇਖ ਲਿਓ।
ਤੁਹਾਡੇ ਤੇ ਤਰਸ ਵੀ ਆਉਂਦਾ ਬੇਟਾ, ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਵੱਧਦੇ ਹਾਂ ਪੰਜਾਬ ਦੇ ਸਭ ਤੋਂ ਗੰਭੀਰ ਮੁੱਦੇ ਵੱਲ।
ਸੱਚ ਦੱਸ ਦੇ ਕਿਤੇ ਗੱਭਰੂ ਦੇ ਸਿਰ ਰੱਖ ਕੇ ਸੌਣਾ ਚਾਹੁੰਦੀ ਨੀ। ਮੁਸ਼ਕਿਲ ਨਾਲ
ਇੱਕ ਪਾਸੇ ਤਾਂ ਬੰਦੇ ਦਾ ਇੱਕ ਵਿਆਹ ਨਹੀਂ ਹੋ ਰਿਹਾ, ਇਹ ਤਿੰਨ ਤਿੰਨ ਕਰਵਾਈ ਜਾਂਦੀ ਹੈ। ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ। ਇੱਥੇ ਇਕੱਲਾ ਬੂਟਾ ਨਹੀਂ ਗਾਲਾਂ ਕੱਢਦਾ, ਇੱਥੇ ਸਾਰਾ ਮੁਲਕ ਹੀ ਗਾਲਾਂ ਕੱਢਦਾ। ਲੋਕਾਂ ਨੂੰ ਸ਼ਗਨ ਪੈਂਦੇ ਹੁੰਦੇ ਆ, ਇਹਨਾਂ ਦੇ ਵਿਆਹ 'ਚ ਲਾਹਨਤਾਂ ਪੈਂਦੀਆਂ। ਮੈਨੂੰ ਲੱਗਦਾ ਇਹਨਾਂ ਨੂੰ ਦਸ ਬਾਰਾਂ ਲੱਖ ਦੀਆਂ ਲਾਹਨਤਾਂ ਤਾਂ ਇਕੱਠੀਆਂ ਹੋ ਹੀ ਗਈਆਂ ਹੋਣਗੀਆਂ। ਪੈਸਾ ਇਹਨੇ ਸੱਤ ਛੱਤ ਛੱਟ ਕੇ ਇਕੱਠਾ ਕਰ ਲਿਆ ਸੀ, ਲਾਹਨਤਾਂ ਹੁਣ ਇਕੱਠੀਆਂ ਕਰ ਲਈਆਂ।
ਕਿਸੇ ਬਾਰੇ ਬੋਲਣਾ ਇਹ ਗੱਲਾਂ ਨਹੀਂ ਚੰਗੀਆਂ, ਸਫਾਈਆਂ ਤਾਈਓ ਦਿੱਤੀਆਂ ਸਫਾਈਆਂ ਤੁਸੀਂ ਮੰਗੀਆਂ। ਦੱਸੋ ਫੇਰ ਸਾਨੂੰ ਕਿਹੜਾ ਪੁੱਛਣੇ ਨੂੰ ਆ ਗਿਆ, ਉਹ ਪੰਜ ਵਾਰੀ ਸਾਡੇ ਵੀ ਘਰਾਂ ਦੇ ਵਿੱਚੋਂ ਲੰਘੀਆਂ।
ਨਾਲੇ ਵੀਰੇ ਮੈਂ ਕਹਿਣਾ ਚਾਹੁੰਦਾ ਵੀ ਇਸ ਟਰਾਲੇ ਥੱਲੇ ਆ ਕੇ ਪਹਿਲਾਂ ਵੀ ਦੋ ਨੌਜਵਾਨ ਮਰ ਚੁੱਕੇ ਆ, ਸੋ ਬਚ ਕੇ ਭਾਈ ਤੀਜਾ ਤੂੰ ਵੀ ਆਪਦਾ ਬਚਾਅ ਰੱਖ। ਕੋਈ ਗੱਲ ਨਹੀਂ, ਸਟਾਰ ਬੰਦੇ ਆ, ਦੋ ਚਾਰ ਵਿਆਹ ਤਾਂ ਕਰਾਉਂਦੇ ਹੀ ਹੁੰਦੇ ਆ, ਕੋਈ ਐਡੀ ਗੱਲ ਨਹੀਂ। ਨਾਲੇ ਕਹਿੰਦੇ ਵੀ ਜਿਹਦੇ ਨਾਲ ਇਹਦਾ ਪਹਿਲਾਂ ਵਿਆਹ ਹੋਇਆ ਸੀ ਉਹਦੇ ਛੇ ਸੱਤ ਸਾਲ ਦਾ ਇਹਦੇ ਨਾਲ ਰਿਲੇਸ਼ਨ ਸੀਗਾ। ਇਹ ਗੱਲ ਇਹਨੇ ਆਪ ਪੋਡਕਾਸਟ 'ਚ ਦੱਸੀ ਤੇ ਉਹ ਪੋਡਕਾਸਟ ਵਾਲੇ ਹੁਣ ਲੱਭਦੇ ਹੀ ਨਹੀਂ।
ਪੱਟੀ ਤੇਰੀ ਸੂਟ ਪਾਉਂਦੀ ਪੌਣੇ ਲੱਖ ਦਾ, ਦੇ ਆਉਂਦੀ ਰਵੇ ਜੀ ਤੇ ਦਿਲ ਮਰੇ ਜੱਟ ਦਾ।
ਮੈਂ ਯਾਰ ਬਾਈ ਨੂੰ ਪੁੱਛਣਾ ਚਾਹੁੰਦਾ ਵੀ ਠੀਕ ਹੈ, ਕੋਈ ਗੱਲ ਨਹੀਂ, ਤੂੰ ਪਤਾ ਨਹੀਂ ਸੈਕਿੰਡ ਹੈਂਡ ਕਿ ਥਰਡ ਹੈਂਡ ਗੱਡੀ ਲੈ ਕੇ ਆਇਆ, ਤੇ ਤੂੰ ਹੁਣ ਲਈ ਤੂੰ ਵੀ ਇਹਨੂੰ ਗੰਨੇ 'ਚ ਫਿਰਦਾ, ਮੇਰਾ ਵੀਰ ਢਿੱਲਾ ਨਾ ਚੱਲ, ਮਾੜਾ ਜਿਹਾ ਕਰੜਾ ਹੋ।
ਸੁੱਖੀ।
ਉਹ ਨਹੀਂ ਉਸਤਾਦ ਜੀ, ਉਵੇਂ ਨਹੀਂ ਕਹਿੰਦਾ, ਸੁਭਾਅ ਪੱਖੋਂ, ਸੁਭਾਅ। ਚਲੋ ਵਿਆਹ ਕਰਾ ਲਿਆ, ਅਗਲੇ ਦੀ ਪਰਸਨਲ ਲਾਈਫ ਆ, ਲੋਕਾਂ ਨੇ ਗਾਲਾਂ ਨਹੀਂ ਸੀ ਕੱਢਣੀਆਂ ਇਹਨਾਂ ਨੂੰ, ਇਹ ਤਾਂ ਰੀਲਾਂ ਪਾਉਣੋਂ ਨਹੀਂ ਹਟੇ, ਫੇਰ ਲੋਕਾਂ ਨੇ ਅੱਕ ਕੇ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ। ਹੁਣ ਕਹੀ ਜਾਂਦੇ ਆ ਅਸੀਂ ਉਹਦੇ ਤੇ ਵੀਡੀਓ ਪਵਾ ਦਾਂਗੇ, ਹੁਣ ਅਸੀਂ ਇਹਦੇ ਤੇ ਵੀਡੀਓ ਪਵਾ ਦਾਂਗੇ।
ਹਾਏ ਤੈਨੂੰ ਮਾੜਾ ਬੋਲਣ ਦੀ ਗੱਲ ਦੂਰ ਨੀ, ਤੈਨੂੰ ਮੰਦਾ ਬੋਲਣ ਦੀ ਗੱਲ ਦੂਰ ਨੀ, ਕਦੇ ਵੱਟੂ ਨਾ ਮੈਂ ਅੱਖ ਵਾਲੀ ਘੂਰ ਨੀ, ਮੈਂ ਰੱਖੂ ਤੈਨੂੰ ਫੁੱਲਾਂ ਵਾਂਗਰਾਂ।
ਲੱਗਦਾ ਇਹ ਨਾਰਾ ਲੈ ਕੇ ਤੁਰੀ ਆ ਕੁੜੀ ਬਈ ਸਾਡੀ ਇੱਕੋ ਸੋਚ, ਛੜੇ ਨਹੀਂ ਰਹਿਣ ਦੇਣੇ ਲੋਕ। ਸਮਾਜ ਸੇਵਾ ਤੇ ਨਿਕਲੀ ਆ। ਨਹੀਂ ਹੁਣ ਸਟੋਰੀਆਂ ਪਾ ਪਾ ਦੱਸਦੀ ਆ ਵੀ ਸਾਡੀ ਮਜਬੂਰੀ ਸੀ। ਤਿੰਨ ਵਿਆਹ ਦੀ ਸਾਲੀ ਕਿਹੜੀ ਮਜਬੂਰੀ ਹੁੰਦੀ ਹੈ ਯਾਰ? ਇੱਕ ਅੱਧਾ ਨਾ ਚਲੋ ਦੂਜਾ ਗਲਤ, ਇੱਕ ਗਲਤ ਨਿਕਲ ਗਿਆ, ਦੂਜਾ ਸਹੀ ਨਿਕਲ ਜੂ, ਇੰਨਾ ਤਾਂ ਨਹੀਂ ਹੁੰਦਾ ਯਾਰ। ਮੈਨੂੰ ਲੱਗਦਾ ਵੀ ਇਹ ਇਹ ਉਹ ਚੀਜ਼ ਲੈ ਕੇ ਨਿਕਲੀ ਵੀ ਆ, ਨਾਰਾ ਹੈ ਇਹਦਾ ਕੁੜੀ ਦਾ ਸਮਾਜ ਸੇਵਾ ਤੇ।
ਇਹਦਾ ਹੁਣ ਇਹਨਾਂ ਦੇ ਬਲੌਗ ਵੀ ਆਇਆ ਕਰਨਗੇ ਛੇਤੀ, ਛੋਟੇ ਛੋਟੇ।
ਸੁੱਖੀ।
ਨਹੀਂ ਨਹੀਂ ਉਸਤਾਦ ਜੀ, ਉਵੇਂ ਨਹੀਂ, ਮੈਂ ਦੂਜੂ ਕਹਿੰਦਾ ਸੀ ਜਿਵੇਂ ਉਹ ਬੁਗੜੀ ਹੁਣੀ, ਛੁਟਕੀ ਹੁਣੀ ਉਹ ਪਾਉਂਦੇ ਆ ਨਾ, ਸੋਨੂ ਹੁਣੀ, ਉਵੇਂ ਕਹਿੰਦਾ ਸੀ ਮੈਂ।
ਸਾਡੇ ਪੂਜਾ ਸਿੰਘਾ ਜੀ। ਸੋ ਭਾਜੀ ਕੀ ਸਰਨੇਮ? ਸੁਖਵੀਰ ਸਿੰਘ। ਸੁਖਵੀਰ ਸਿੰਘ ਮੇਰਾ ਵੀਰ ਔਰ ਪੂਜਾ ਸਿੰਘਾ ਜੀ। ਨੂਰ ਮਲਵਈ ਕਿੱਦਾਂ ਇਹਨਾਂ ਦੀ ਮੈਰਿਜ ਦੇ ਵਿੱਚ ਹਾਜ਼ਰ ਕੀਤਾ, ਛੋਟੀ ਜੀ ਹਾਜ਼ਰੀ। Thank you, ਸ਼ੁਕਰੀਆ, ਮਿਹਰਬਾਨੀ। ਲਓ ਜੀ, ਲਓ।
ਇਹ ਪੂਜਾ ਸੰਘਾ ਜੀ ਵੀਰ ਤੁਹਾਡੇ ਇਕੱਲਿਆਂ ਦੇ ਨਹੀਂ, ਇਹ ਹੋਰ ਵੀ ਬਹੁਤ ਜਾਣਿਆਂ ਦੇ ਆ। ਤੇ ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਵਿਆਹ 'ਚ ਚਾਰ ਚੰਨ ਲਾਉਣ ਵਾਸਤੇ। ਹੁਣ ਤੁਸੀਂ ਕੋਈ ਹੋਰ ਪ੍ਰੋਗਰਾਮ ਭੁਗਤਾਓ, ਅਗਲੀ ਅਗਲੇ ਸਾਲ ਤੁਹਾਨੂੰ ਇਹ ਬੁਲਾਉਣਗੇ ਆਪਦੇ ਚੌਥੇ ਵਿਆਹ ਤੇ। ਪੱਕਾ ਠੇਕਾ ਮਾਰ ਲਓ ਮੇਰਾ ਵੀਰ, ਇਹਨਾਂ ਦਾ ਕੀ ਪਤਾ ਵਾ, ਹਰੇਕ ਸਾਲ ਹੀ ਇਹ ਤਕੜੇ ਬੰਦੇ ਆ, ਇਹਨਾਂ ਦਾ ਕੀ ਪਤਾ ਹਰੇਕ ਸਾਲ ਹੀ ਧਰ ਲਿਆ ਕਰਨ।
ਨੀ ਮਾਂ ਮੈਨੂੰ ਦੇ ਦਿਲਾਸੇ, ਕਹਿ ਉਹਨੂੰ ਮੇਰੇ ਮੋੜ ਦੇ ਹਾਸੇ। ਕੀ ਕਰਾਂ ਮੈਨੂੰ ਦੱਸ ਨੀ ਮਾਏ, ਬੁੱਕਲ ਦੇ ਵਿੱਚ ਰੱਖ ਨੀ ਮਾਏ। ਚੱਲਦਾ ਮੈਂ ਕਿਉਂ ਬਸ ਨਹੀਂ ਹੁੰਦਾ, ਕਿਉਂ ਸਾਡੇ ਕੁਝ ਹੱਥ ਨਹੀਂ ਹੁੰਦਾ। ਸੁਪਨਾ ਨਾ ਸੁਪਨਾ ਹੀ ਹੁੰਦਾ, ਕਾਹਤੋਂ ਸੁਪਨਾ ਸੱਚ ਨਹੀਂ ਹੁੰਦਾ। ਤੇਰੇ ਤੇ ਹੀ ਮੁੱਕਦੀ ਦੁਨੀਆ, ਲੈ ਕੇ ਮੇਰਾ ਨਾਂ ਕਹਿੰਦਾ ਸੀ। ਮਾਏ ਨੀ, ਮਾਏ ਨੀ, ਮੈਨੂੰ ਛੱਡ ਕੇ ਤੁਰ ਗਿਆ, ਤੈਨੂੰ ਵੀ ਜਮਾ ਕਹਿੰਦਾ ਸੀ। ਮਾਏ ਨੀ, ਮੈਨੂੰ
ਇੱਕ ਆ ਆ ਗਿਆ ਠੌਂਕਿਆਂ ਦਾ ਰਾਜਾ, ਇੱਕ ਲੱਕ ਜਿਹਾ ਹਿਲਾ ਕੇ ਵੀਡੀਓ ਪਾਤੀ ਤੇ ਮੁੜ ਕੇ ਸਾਲਾ ਉਵੇਂ ਹੀ ਪਾਉਣ ਲੱਗ ਗਿਆ ਪੱਕੀਆਂ ਹੀ। ਮੈਨੂੰ ਲੱਗਦਾ ਲੋਕ ਸਾਨੂੰ ਪਸੰਦ ਵੀ ਇਹਨਾਂ ਨੂੰ ਹੀ ਵੱਧ ਕਰਦੇ ਆ, ਤਾਂ ਹੀ ਇੰਨੇ ਇੰਨੇ ਲਾਈਕ, ਇੰਨੇ ਇੰਨੇ ਵਿਊ ਆ ਜਾਂਦੇ ਆ ਇਹਨਾਂ ਦੇ। ਤੇ ਉਸ ਦਿਨ ਇੰਸਟਾਗ੍ਰਾਮ ਵਾਲੇ ਰੀਲ ਨੂੰ ਡਿਲੀਟ ਕਰ ਦਿੰਦੇ ਨਾ, ਅੱਜ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਫਿਰ ਕਹਿੰਦਾ ਬੂਟਾ ਗਾਲਾਂ ਕੱਢਦਾ।
ਨਾਲੇ ਸਾਲਿਆ ਮਾਂ ਹੁਣ ਕਿਹੜੇ ਮੂੰਹ ਨਾਲ ਕਹੇ, ਮਾਂ ਨੂੰ ਤਾਂ ਕਹਿਣ ਜੋਗਾ ਹੀ ਨਹੀਂ ਛੱਡਿਆ ਤੂੰ, ਕਿਸੇ ਕਾਹੇ ਜੋਗਾ ਨਹੀਂ ਛੱਡਿਆ ਮਾਂ ਨੂੰ ਤਾਂ।
ਓਏ, excuse me, please stop it.
ਤੇ ਨਾਲੇ ਮਾਂ ਵੀ ਸੋਚਦੀ ਹੋਊ, ਜੇ ਮਾਂ ਨੇ ਕੋਈ ਡਿਸੀਜਨ ਲੈਣਾ ਵੀ ਹੋਇਆ ਵੀ ਇਹਦੀ ਬਰਾਤ ਲੈ ਕੇ ਜਾਵਾਂਗੇ ਕਿ ਇਹਦੀ ਬਰਾਤ ਆਊਗੀ।
ਤੁਸੀਂ ਕਿਹੋ ਜਿਹੀ ਸਿਚੁਏਸ਼ਨ ਮੈਨੂੰ ਵੀ ਪਾਤਾ ਤੇ ਤੁਸੀਂ ਆਪ ਵੀ ਪੈ ਗਏ ਹੋ, ਮੈਂ ਤਾਂ ਹੈਰਾਨ ਮੈਂ।
ਇਸ ਸਾਲ ਦਾ ਨਾਚ ਨਚਈਆ ਵੀ ਕੁਛ ਇਹੋ ਜਿਹਾ ਹੈ ਜਿਵੇਂ ਸੂਈ 'ਚ ਧਾਗਾ ਪਾਉਣਾ ਹੁੰਦਾ। ਲੋਕਾਂ ਦੇ ਇਕੱਲਾ ਕੀੜਾ ਹੁੰਦਾ, ਮੈਨੂੰ ਤਾਂ ਇਹਦੇ ਸਾਲੇ ਦੇ ਕੀੜਿਆਂ ਦਾ ਭੌਣ ਹੈ।
ਗਾਂ ਭੈਣ ਦਾ ਯਾਰ, ਟੱਗ ਮਾਰ ਕੇ ਨਾ ਖਾਖੜੀ ਨੂੰ ਸਿਰ ਵਿੱਚ ਹੀਟਰਾ ਪਾੜਦਾ।
ਫੇਰ ਬਸ ਜਦ ਤੁਸੀਂ ਕਹਿਣਾ ਬੂਟਾ ਗਾਲਾਂ ਕੱਢਦਾ। ਆਹ ਦੇਖ ਲਓ ਹੁਣ ਵੀ ਭਰਾਵਾ, ਜਨਾਨੀ ਦਾ ਤੇਰੀ ਤੀਜੇ ਦਿਨ ਭੱਜ ਗਈ, ਤੂੰ ਟੱਟੂ ਦਾ ਸਟਾਰ।
ਓਏ, excuse me, please stop it.
ਬਾਸੀ ਸਾਹਿਬ ਗੁੱਸਾ ਨਾ ਕਰੋ, ਪਰ ਗੱਲ ਹੈ ਸੱਚੀ ਹੈ ਇਹ। ਜੇ ਉਹ ਰੱਖੀ ਹੁੰਦੀ ਤੁਸੀਂ ਇਦੋਂ ਵੀ ਵੱਡੇ ਵੱਡੇ ਕਾਰਨਾਮੇ ਕਰਨੇ ਸੀ ਚਵਲਾਂ ਵਾਲੇ।
ਖਾਲਸਾ ਕਾਲਜ ਦਾ ਮਈਆ ਪੁਰਾਣਾ, ਗੂਗਲ ਤੇ ਖਬਰਾਂ ਮੈਂ ਪੜੀਆਂ। ਤੂੰ ਦੱਸੇ ਇਨੋਸੈਂਟ ਜੱਟ, ਉਹਦੇ ਥਾਂ ਲੱਗੇ ਕੱਟ, ਦੱਸ ਕਿਹੜੀਆਂ ਜੰਗਾਂ ਨੇ ਲੜੀਆਂ। ਭਾਬੀ ਮੇਰੀ ਉਮਰ ਨਿਆਣੀ, ਮੁੰਡਾ ਤੁਸੀਂ ਬੈਲੀ।
ਆ ਮੁੰਡੇ ਨੇ ਤਾਂ ਨਹੀਂ ਸ਼ਰਮ ਕਰਨੀ ਕੁੜੀਏ, ਤੂੰ ਹੀ ਮਾੜੀ ਮੋਟੀ ਸ਼ਰਮ ਮੰਨ ਲਾ, ਕਿਉਂ ਲੋਕਾਂ ਨੂੰ ਡਰਾਉਂਦੇ ਫਿਰਦੇ ਆ? ਜਵਾਕ ਹੋਣ ਚ ਭਾਵੇਂ ਇੱਕ ਦਿਨ ਰਹਿ ਜੇ, ਪਰ ਇਹਨਾਂ ਨੇ ਭੋਰ ਨੂੰ ਨਹੀਂ ਹਟਣਾ।
ਸਾਲੇ ਹਜੇ ਵੀ ਰੂੜੀਆਂ 'ਚ ਤੁਰੇ ਫਿਰਦੇ ਆ। ਨਾਲੇ ਸਾ ਖਾਲਸਾ ਕਾਲਜ ਦਾ ਬੈਲੀ ਘੱਟ ਤੇ ਮਿਡ ਡੇ ਮੀਲ ਖਾਣ ਵਾਲਾ ਬਾਹਲਾ ਲੱਗਦਾ। ਨਾਲੇ ਮੂੰਹ ਮੱਥਾ ਤਾਂ ਇਹਦਾ ਠੀਕ ਆ, ਕੱਟ ਤੇ ਚਿੱਤੜਾਂ ਦੇ ਲੱਗੇ ਹੋਏ ਆ। ਨਾਲੇ ਇਹਨੇ ਕਿਹੜੀਆਂ ਜੰਗਾਂ ਲੜਨੀਆਂ, ਇਹ ਜੰਗਾਂ ਲੜਨ ਵਾਲੇ ਇਹੋ ਜਿਹੇ ਹੁੰਦੇ ਆ। ਨਾਲੇ ਸਾਲਾ ਬੈਲੀ ਘੱਟ ਤੇ ਸੁਰਮਾ ਵੇਚਣ ਵਾਲਾ ਬਾਹਲਾ ਲੱਗਦਾ।
ਹਾਂ, ਕੀ ਨਾਮ ਉਹਦਾ?
ਹਾਂਜੀ ਸਰ।
ਇੱਕ ਕੁਐਸਚਨ ਪੁੱਛਾਂਗੇ, ਜਵਾਬ ਦੋਗੇ?
ਹਾਂਜੀ, ਬੋਲੋ।
ਇੱਕ ਕੁੜੀ ਹੈ, ਬਹੁਤ ਸੋਹਣੀ ਕੁੜੀ ਹੈ, ਸਾਰਾ ਕੁਝ ਪੂਰਾ, ਕੋਈ ਕਮੀ ਨਹੀਂ ਉਹਦੇ ਵਿੱਚ ਹੈਗੀ, ਪਰ ਉਹਦਾ ਵਿਆਹ ਨਹੀਂ ਹੋ ਰਿਹਾ, ਕੀ ਕਾਰਨ ਹੋ ਸਕਦਾ?
ਕੁੜੀ ਸੋਹਣੀ ਆ, ਉਹਦਾ ਵਿਆਹ ਨਹੀਂ ਹੋ ਰਿਹਾ?
ਹੂੰ, ਸੋਹਣੀ ਕੁੜੀ ਹੈ, ਸਾਰਾ ਕੁਝ ਪੂਰਾ ਹੈ, ਪਰਫੈਕਟ ਹੈ ਪੂਰੀ, ਪਰ ਉਹਦਾ ਵਿਆਹ ਨਹੀਂ ਹੋ ਰਿਹਾ, ਕੀ ਰੀਜ਼ਨ ਹੋ ਸਕਦਾ?
ਮੁੰਡੇ ਨੂੰ ਨਹੀਂ ਪਸੰਦ ਹੋਣੀ।
ਨਹੀਂ ਨਹੀਂ, ਮੁੰਡੇ ਨੂੰ ਵੀ ਪਸੰਦ ਹੈ, ਪਰ ਵਿਆਹ ਹੋ ਨਹੀਂ ਸਕਦਾ ਉਹਦਾ।
ਪਤਾ ਨਹੀਂ ਸਰ।
ਉਹ ਪਹਿਲੀ ਮੈਰਿਡ ਹੈ।
ਅੱਛਾ ਅੱਛਾ, ਕਿਉਂ ਮੈਰਿਡ ਦੇ ਵੀ ਵਿਆਹ ਹੋ ਜਾਂਦੇ?
ਆਹ ਪੱਤਰਕਾਰ ਨੇ ਪਹਿਲਾਂ ਵੀ ਟੈਂਡ ਇਸੇ ਚੱਕਰ 'ਚ ਕਰਾਈ ਲੱਗਦੀ ਆ।
ਫਿਰ ਕਹਿੰਦਾ ਬੂਟਾ ਗਾਲਾਂ ਕੱਢਦਾ।
ਉਹ ਭਰਾਵਾ, ਕੌਣ ਤੁਹਾਨੂੰ ਮਾਈਕ ਫੜਾ ਦਿੰਦਾ? ਕਿਹੜਾ ਕਿਹੜੇ ਚੈਨਲ ਦਾ ਤੂੰ ਪੱਤਰਕਾਰ? ਕੁੜੀ ਸਿਆਣੀ ਸੀ, ਨਹੀਂ ਤਾਂ ਚਾਰ ਛੱਤਰ ਮਾਰ ਕੇ ਦਵਾਲਦੀ, ਇਹਨੂੰ ਪਤਾ ਲੱਗ ਗਿਆ।
ਤੇਰੇ ਜੱਚਦਾ ਏ ਕਾਲਾ ਕਾਲਾ ਸੂਟ ਜੱਟੀਏ, ਮੇਰੇ ਕਹਿਣੇ ਉੱਤੇ ਕਦੇ ਕਦੇ ਪਾ ਲਿਆ ਕਰ।
ਪਹਿਲਾਂ ਮੈਨੂੰ ਲੱਗਿਆ ਬੇਬੇ ਕਿਸੇ ਹੈਲਪ ਵਾਸਤੇ ਵੀਡੀਓ ਪਾਉਣ ਲੱਗੀ ਆ। ਲੋਕਾਂ ਦੇ ਸਾਲੇ ਜਵਾਕ ਵਿਗੜਦੇ ਹੁੰਦੇ ਆ, ਕਿ ਇਹਦੀ ਬੇਬੇ ਵਿਗੜ ਗਈ। ਮਗਰ ਗਾਂ ਤੋਂ ਬਚਾ ਰੱਖੀ ਬੇਬੇ, ਇਹ ਨਾ ਹੋਵੇ ਸਿੰਗਾਂ ਦੇ ਚੱਕਲੇ ਤੇ ਛਾਣ ਵਾਸਤੇ ਬਣਾ ਦੇ ਤੇਰੇ।
ਜੇ ਹੱਥ ਮੇਰਾ ਫੜੇ ਸੱਜਣਾ, ਛੱਡੀ ਨਾ, ਕਿਸੇ ਅੱਗੇ ਝੋਲੀ ਅੱਡੀ ਨਾ, ਮੇਰਾ ਹੱਥ ਮੇਰਾ ਸਾਜਣਾ ਛੱਡੀ ਨਾ।
ਸਮਝ ਤਾਂ ਬਾਪੂ ਤੂੰ ਗਿਆ ਹੀ ਹੋਣਾ। ਹੁਣ ਝੋਲੀ ਅੱਡੀ ਨਾ ਤੇ ਹੱਥ ਛੱਡੀ ਨਾ। ਚੱਲ ਕੋਈ ਨੀ ਬੇਬੇ, ਚੁੱਪ ਕਰ, ਇਹ ਨਹੀਂ ਛੱਡਦਾ, ਇਹ ਤਾਂ ਹੁਣ ਸੰਸਾਰ ਹੀ ਛੱਡੂ ਜਦੋਂ ਛੱਡਿਆ।
ਕਿਆ ਬੰਦਾ ਹੀ ਰਗੜਦਾ।
ਇਹਨੇ ਹੁਣ ਕਾਹਦਾ ਹੱਥ ਛੱਡਣਾ।
ਐਵੇਂ ਭਕਾਈ ਮਾਰਦਾ ਮੇਰਾ ਸਾਲਾ।
ਪਤਾ ਨਹੀਂ ਇਹਨਾਂ ਦੇ ਪਿੰਡ ਦੇ ਨਹੀਂ ਕੁਛ ਕਹਿੰਦੇ, ਇਹਨਾਂ ਦੇ ਘਰ ਦੇ ਨਹੀਂ ਕੁਛ ਕਹਿੰਦੇ। ਕੋਈ ਬੰਦਾ ਮਾੜੀ ਜਿਹੀ ਤਰੱਕੀ ਕਰਦਾ ਹੋਵੇ ਪਿੰਡ 'ਚ, ਲੱਤਾਂ ਖਿੱਚਣ ਵਾਲੇ ਉਦੋਂ ਹੀ ਆ ਜਾਂਦੇ ਆ, ਇਹਨਾਂ ਨੂੰ ਕੁਛ ਵੀ ਨਹੀਂ ਕਹਿੰਦਾ ਕੋਈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜਿੰਨੀ ਕੁ ਸਪੋਰਟ ਪੂਜਾ ਸੰਘਾ ਦੇ ਛੱਤ ਡਿੱਗੀ ਤੋਂ ਕੀਤੀ ਸੀ, ਉਨੀ ਕੁ ਸਪੋਰਟ ਸਾਡੇ ਚੈਨਲ ਨੂੰ ਵੀ ਕਰ ਦਿਆ ਕਰੋ। ਸੋ ਇੰਨਾ ਕੁ ਕੁਝ ਕਹਿੰਦੇ ਖਿਮਾ ਦੇ ਜਾਚਕ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।